ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਪਾਂ ਖੜੇ ਆ ਨਵੀਂ ਬਸੀ ਚੋ ਦੇ ਪੁਲ ਦੇ ਉੱਪਰ ਤੇ ਤੁਹਾਨੂੰ ਪੁਲ ਦੇ ਹਾਲਾਤ ਹੈਗੀ ਆ। ਸਾਡੇ ਗਰੁੱਪ ਦੇ ਸੇਵਾਦਾਰ ਨਾਲ ਆ ਬਾਈ, ਦਿਖਾਈ ਜਰਾ। ਆਹ ਹੈਗਾ ਸਾਈਡ ਵਾਲੇ ਆ ਜਿਹੜਾ ਇਹਨਾਂ ਦੇ ਫੁੱਟਪਾਥ ਬਣਾਇਆ ਹੁੰਦਾ ਆ ਤੇ ਆਹ ਵਿੱਚ ਹੈਗਾ ਆ ਰੋਡ।
ਇਹਦੇ ਬਰਾਬਰ ਆਇਆ ਦੇ।
ਤੁਹਾਨੂੰ ਚਿੱਟੀ ਪੱਟੀ ਇੱਥੇ ਦਿਖ ਨਹੀਂ ਰਹੀ, ਦੇਖੋ ਚਿੱਟੀ ਪੱਟੀ ਤੱਕ ਵੀ ਮਿੱਟੀ ਜਮਾ ਹੋਈ ਹੋਆ ਤਾਂ ਪੰਜ ਪੰਜ ਛੇ ਛੇ ਇੰਚ ਮਿੱਟੀ ਚੜੀ ਹੋਈ ਆ। ਇਹ ਕਿਹਦੀ ਜ਼ਿੰਮੇਵਾਰੀ ਆ? ਇਹ ਕਿਹੜੇ ਮਹਿਕਮੇ ਦੀ ਜ਼ਿੰਮੇਵਾਰੀ ਆ? ਕਿਸੇ ਨੂੰ ਕੁਝ ਨਹੀਂ ਪਤਾ। ਇੱਥੇ ਪਿਛਲੇ ਦਿਨੀ ਐਕਸੀਡੈਂਟ ਹੋਇਆ, ਸਕੂਟਰ ਇਹਦੇ ਤੋਂ ਤਿਲਕ ਕੇ ਜਿਹੜਾ ਆ ਆਊਟ ਆਫ ਕੰਟਰੋਲ ਹੋ ਗਿਆ ਤੇ ਐਕਸੀਡੈਂਟ ਹੋ ਗਿਆ। ਇਹੀ ਚੀਜ਼ ਦੂਜੇ ਪਾਸੇ ਦਿਖਾਣੀ ਬਾਈ, ਦੂਜੇ ਪਾਸੇ ਵੀ ਆਹ ਦੇਖੋ, ਦੂਜੇ ਪਾਸੇ ਵੀ ਇੰਜ ਹੀ ਮਿੱਟੀ ਸਾਰੀ ਲੱਗੀ ਆ। ਇੱਥੇ ਆ ਕੇ
ਕੱਲ ਨੂੰ ਮੀਂਹ ਦਾ ਜਿਹੜਾ ਪਾਣੀ ਪੈਣਾ ਨਾ, ਜਿਹੜਾ ਮੀਂਹ ਦਾ ਪਾਣੀ ਕੱਲ ਨੂੰ ਪੁਲ ਦੇ ਉੱਤੇ ਆਉਣਾ, ਉਹ ਉੱਥੇ ਹੀ ਛੱਪੜ ਲੱਗਣਾ।
ਉਹ ਵੀ ਇੱਥੇ ਹੀ ਛੱਪੜ ਲੱਗਣਾ।
ਤੇ
ਤੇ ਆ ਮਿੱਟੀ ਚੁਕਾਉਣ ਦੀ ਕਿਹੜੀ ਮਹਿਕਮੇ ਦੀ ਜ਼ਿੰਮੇਵਾਰੀ ਸਾਨੂੰ ਨਹੀਂ ਪਤਾ ਲੱਗਾ। ਇਹ ਹਾਲਾਤ ਜਿਹੜੇ ਬਣ ਚੁੱਕੇ ਆ ਸਾਡੇ ਪੰਜਾਬ ਦੇ, ਕਿੱਦਾਂ ਸੁਧਰਨਗੇ, ਕਿੱਦਾਂ ਇਹ ਸਿਸਟਮ ਸਹੀ ਹੋਣਗੇ? ਆ ਕੋਈ ਸਫਾਈ ਨਹੀਂ। ਉਦਾਂ ਦੇ ਬੇਵਕੂਫ ਸਾਡੇ ਲੋਕ ਆ। ਪੁਲ ਤੋਂ ਪਿੱਛੇ ਦੇਖੋ ਗੰਦਾ ਕੂੜਾ ਸੁੱਟਿਆ ਆ।
ਕੂੜਾ ਸੁੱਟਣ ਲੱਗੇ ਆ ਇੱਥੇ ਹੀ।
ਭਈ ਯਾਰ ਦੱਸੋ, ਇਹ ਕੂੜਾ ਸੁੱਟਣ ਵਾਲੀ ਜਗ੍ਹਾ ਹੈ? ਰੋਡ ਤੇ ਸਭ ਨੇ ਚੱਲਣਾ, ਰੋਡ ਦੇ ਉੱਤੇ ਅਸੀਂ ਹਰ ਵੇਲੇ ਇੱਕ ਦੂਜੇ ਨੂੰ ਟਿਕਾਣੇ ਪਹੁੰਚਾਉਣਾ। ਕੀ ਹਾਲਾਤ ਬਣਾ ਦਿੱਤੇ ਇਹਨਾਂ ਲੋਕਾਂ ਨੇ ਵੀ ਦੇਖੋ ਅੱਜ ਸਾਡਾ ਰੋਡ ਸਿਸਟਮ ਇੰਨਾ ਗੰਦਾ ਹੋ ਗਿਆ ਵੀ ਡੇਲੀ ਐਕਸੀਡੈਂਟ ਹੁੰਦੇ, ਡੇਲੀ। ਬਾਕੀ ਆ ਵੀਰ ਵੀ ਸਾਡੇ ਡਰਾਈਵਰ ਹੈ ਨਾ। ਤੇ ਜੇਕਰ ਆਪਾਂ ਅੱਜ ਤਰੀਕ ਹੈਗੀ ਬਾਰਾਂ, ਜੇ ਤਾਂ ਪੰਦਰਾਂ ਤਰੀਕ ਤੱਕ ਸਾਡੀ ਵੀਡੀਓ ਦੇਖਣ ਤੋਂ ਬਾਅਦ ਕਿਸੇ ਮਹਿਕਮੇ ਨੇ ਸਾਫ਼ ਕਰਾਤਾ ਠੀਕ ਆ, ਨਹੀਂ ਤਾਂ ਅਸੀਂ ਆਪ ਕਰਾਂਗੇ, ਨਾਲੇ ਇੱਥੇ ਲਾਹਨਤਾਂ ਪਾਵਾਂਗੇ।
ਆਪ ਕਰਾਵਾਂਗੇ। ਕਿੰਨੀ ਬੇਸ਼ਰਮੀ ਦੀ ਗੱਲ ਆ, ਨਾਲੇ ਬੇਸ਼ਰਮ ਬੰਦੇ ਆ।
ਨਾਲੇ ਬਿਲਕੁਲ ਹਾਂਜੀ।
ਬਸ਼ਰਮ ਦੇਖੋ, ਰੋਡ ਟੈਕਸ ਅਸੀਂ ਭਰਦੇ, ਟੋਲ ਟੈਕਸ ਅਸੀਂ ਭਰਦੇ, ਇੰਸ਼ੋਰੈਂਸ ਅਸੀਂ ਭਰਦੇ ਆ, ਆਪਾਂ ਹੀ ਮਰਦੇ ਆ।
ਆਪਾਂ ਹੀ ਮਰਦੇ ਆ, ਆਪਾਂ ਹੀ ਮਰਦੇ।
ਤੇ ਆਹ ਹਾਲਾਤ ਆ, ਆਹ ਹਾਲਾਤ।
ਭਾਜੀ, ਟੋਆ ਦੇਖੋ, ਪਿਛਲੀ ਵਾਰ ਵੀ ਟੋਆ ਪੂਰ ਸੀ, ਇਹ ਦੋ ਟੋਆ
ਉਹ ਅਸੀਂ ਪੂਰੇ ਸੀ ਟੋਏ, ਪਰ ਲੋਕੀ ਰੁਕਦੇ ਨਹੀਂ, ਲੋਕੀ ਰੁਕਦੇ ਨਹੀਂ।
ਬਿਲਕੁਲ ਟੋਆ ਦੇਖ ਲਓ ਕਿੱਡਾ ਹੋ ਗਿਆ ਇਹਦਾ, ਵੱਧ ਗਿਆ, ਬਹੁਤ
ਉਹ ਫੇਰ ਵੱਧ ਗਿਆ।
ਭਾਈ ਦੋ ਵਾਰੀ ਪੂਰ ਦਿੱਤਾ, ਦੋ ਵਾਰੀ ਪੂਰ ਕੇ ਗਏ ਅਸੀਂ।
ਜ਼ਿਆਦਾ ਵੱਡਾ ਹੋ ਗਿਆ। ਜਿਹੜਾ ਭਾਜੀ ਇਹ ਪੁਲ ਦਾ ਪਾਣੀ ਥੱਲੇ ਜਾਣਾ ਨਾ, ਇਹ ਬਰਨਾਲੇ ਵਾਲਾ ਹੀ ਥੱਲੇ ਜਾਣਾ, ਉਹ ਬਰਨਾਲੇ ਬਿਲਕੁਲ ਬੰਦ ਹੋ ਗਏ ਆ, ਬੰਦ ਹੋਏ ਆ।
ਹਾਂ, ਹੁਣ ਇਹ ਇਹ ਇੱਥੇ ਸਾਈਡ ਤੇ ਕਲੋਜ਼ ਆ, ਮਿੱਟੀ ਨਾਲ ਜੰਮੇ ਪਏ ਆ, ਮਿੱਟੀ ਨਾਲ ਜੰਮੇ ਪਏ ਆ, ਜੰਮੇ ਪਏ ਆ।
ਤੇ ਇਹਦੀ ਬੁਨਿਆਦ
ਜਿਹੜੇ ਹਾਲਾਤ ਬਣੇ ਪਏ ਦੇਖ ਸਕਦੇ ਆ। ਜੇਕਰ ਪੰਦਰਾਂ ਤਰੀਕ ਤੱਕ ਇਹ ਸਾਫ਼ ਕਰਤਾ ਠੀਕ ਆ, ਨਹੀਂ ਤਾਂ ਅਸੀਂ ਬ੍ਰਦਰ ਗਰੁੱਪ ਹੁਸ਼ਿਆਰਪੁਰ ਵੱਲੋਂ ਇਹ ਸਾਰੀ ਮਿੱਟੀ ਚੱਕ ਕੇ ਥੱਲੇ ਸੁੱਟਾਂਗੇ, ਨਾਲੇ ਇੱਥੇ ਬਹਿ ਕੇ ਲਾਹਨਤਾਂ ਪਾਵਾਂਗੇ, ਸਫਾਈ ਕਰਾਂਗੇ ਪੁਲ ਦੀ। ਸਾਡਾ ਸ਼ਹਿਰ ਆ, ਅਸੀਂ ਗੰਦਗੀ ਨਹੀਂ ਪੈਣ ਦੇਣੀ, ਇਹਨੂੰ ਖਰਾਬ ਨਹੀਂ ਹੋਣ ਦੇਣਾ। ਹੁਸ਼ਿਆਰਪੁਰ ਨੂੰ ਸੁਧਾਰਾਂਗੇ, ਅਸੀਂ ਪੂਰਾ ਸੁਧਾਰਾਂਗੇ।
ਸਰਕਾਰਾਂ ਗੰਦੀਆਂ ਆ,
ਸਾਡੀ ਸਰਕਾਰ ਕੋਈ ਸਾਡਾ ਸਾਥ ਨਹੀਂ ਦਿੰਦੀ। ਜੇਕਰ ਸਰਕਾਰ ਸਾਨੂੰ ਦੇਵੇ ਅਥਾਰਟੀ, ਸਾਨੂੰ ਕਵੇ ਵੀ ਹੁਸ਼ਿਆਰਪੁਰ ਤੋਂ ਲੈ ਕੇ ਦਸੂਹੇ ਤੱਕ ਰੋਡ ਸਾਂਭੋ, ਸਾਡੇ ਬੰਦਿਆਂ ਨਾਲ ਟਾਈ ਅਪ ਕਰਨ, ਸਾਡੇ ਬੰਦਿਆਂ ਨੂੰ ਤਨਖਾਹਾਂ ਦੇਣ, ਜਾਂ ਤਾਂ ਕਿਤੇ ਇੱਕ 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 ਚੁਟਕੀ ਵੀ ਮਿੱਟੀ ਤੁਹਾਨੂੰ ਦਿਖ ਜਵੇ।
ਪ੍ਰਸ਼ਾਸਨ ਸਾਥ ਦੇਵੇ। ਟੋਆ ਹੀ ਨਾ ਰਹਿਣ ਦਈਏ ਅਸੀਂ।
ਪਰ ਅੱਜ ਦੇ ਹਾਲਾਤ ਤੁਸੀਂ ਦੇਖ ਸਕਦੇ ਆ। ਆਹ ਦੇਖੋ ਸਕੂਟਰੀ ਚਲਾ ਰਿਹਾ, ਕਿੱਥੇ ਜਾ ਕੇ ਚਲਾ ਰਿਹਾ। ਨਹੀਂ ਤਾਂ ਸਕੂਟਰੀ ਵਾਲਾ ਚਿੱਟੀ ਪੱਟੀ ਦੇ ਲਾਗੇ ਆਰਾਮ ਨਾਲ ਨਿਕਲ ਜਾਂਦਾ, ਇੱਥੇ ਆ ਕੇ ਰੋਡ ਤੰਗ ਹੋ ਜਾਂਦਾ, ਰੋਜ਼ ਐਕਸੀਡੈਂਟ ਹੁੰਦੇ, ਰੋਜ਼ ਰੋਜ਼।
ਬਰਾਬਰ ਮਿੱਟੀ ਹੋਵੇ ਰੋਡ ਦੇ, ਪੁਲ ਦੇ ਬਰਾਬਰ ਮਿੱਟੀ ਆਉਣ ਲੱਗ ਗਈ ਇੱਥੋਂ, ਇੰਨੀ
ਆਹ ਦੇਖੋ, ਆਹ ਆਹ ਦੇਖੋ ਇੱਧਰ ਸਾਈਡਾਂ ਵੀ ਦੇਖੋ ਭਰੀਆਂ ਪਈਆਂ, ਸਾਈਡਾਂ ਦੇ ਹਾਲਾਤ ਦੇਖੋ ਤੁਸੀਂ ਕੀ ਆ ਗਏ ਆ।
ਭਰੀਆਂ ਪਈਆਂ।
ਆਹ ਵੀ ਦੇਖੋ, ਆਹ ਬਾਈ ਲੰਘ ਗਿਆ।
ਭਾਈ ਸਾਹਿਬ
ਬਾਈ ਜੀ, ਆਹ ਤੁਸੀਂ ਮੋਟਰਸਾਈਕਲ ਦੇ ਪਿੱਛੇ ਚਿੱਟੀ ਪੱਟੀ ਦੇ ਲਾਗੇ ਆ ਰਹੇ ਸੀ, ਤੁਸੀਂ ਇੱਥੇ ਚੱਲ ਸਕਦੇ ਚਿੱਟੀ ਪੱਟੀ ਦੇ ਬਾਹਰ?
ਨਹੀਂ ਭਾਜੀ,
ਤੇ ਰੋਡ ਜਿਹੜਾ ਤੰਗ ਰਹਿੰਦਾ, ਇੱਥੇ ਐਕਸੀਡੈਂਟ ਹੁੰਦੇ ਆ ਨਾ।
ਲੱਭਦੀ ਨਹੀਂ ਜੇ ਇਧਰੋਂ ਕੋਈ ਗੱਡੀ।
ਹੁੰਦੇ ਹੁੰਦੇ ਭਾਜੀ। ਇੱਥੇ ਅੱਜ ਹੋਇਆ ਸੀ ਸਵੇਰੇ, ਸਵੇਰੇ ਇੱਥੇ ਗੱਡੀ ਦੇ ਪਿੱਛੇ ਗੱਡੀ ਵੱਜੀ ਸੀ ਕਰੇਟਾ।
ਲਾਗੇ ਲੈ ਬਾਈ, ਆਹ ਦੱਸਿਓ ਬਾਈ, ਆਹ ਸਾਨੂੰ ਤਾਂ ਪਤਾ ਨਹੀਂ ਅੱਜ ਵਾਲੇ ਆਹ ਤਾਂ ਵੱਜਣੀ ਆ ਉਹ।
ਹਾਂ, ਉਹ ਇੱਥੇ ਲੱਗੀ ਉਹਦੀ ਇੱਕ ਸਾਈਡ ਤੇ ਲੜਨ ਡਈ ਤਾਂ ਰੋਡ ਬੰਦ ਹੋ ਗਿਆ ਰੋਡ।
ਯਾਰ ਬਾਈ ਪੱਟੀ ਨਹੀਂ ਲੱਭਦੀ ਕਿੱਥੋਂ, ਬੰਦੇ ਨੇ ਕਿੱਧਰ ਨੂੰ ਹੋ ਜਾਣਾ, ਸਾਈਡ ਤੇ ਨਾ ਸਾਈਡ ਦੇ ਸਕਦੇ।
ਨਹੀਂ ਲੰਘ ਹੁੰਦਾ ਭਾਜੀ, ਬਹੁਤ ਬੁਰਾ ਹਾਲ ਆ ਬੰਦੇ ਰਾਤ ਨੂੰ ਡੇਗਦੇ ਹੀ ਆ, ਨਹੀਂ ਪਤਾ ਲੱਗਦਾ
ਔਰ ਬਹੁਤ ਡਿੱਗਦੇ ਬਾਈ ਜੀ ਇੱਥੇ, ਐਦਾਂ ਸਾਲਾ ਪਹਾੜਾਂ ਵਾਂਗੂ ਤਾਂ ਚੜ ਜਾਂਦਾ ਤਾਂ ਨੂੰ ਰਾਹ।
ਦੇਖਦੇ ਆ।
ਤੇ ਹੁਣ ਹਾਲਾਤ ਇਦਾਂ ਦੇ ਬਣੇ ਪਏ ਆ
ਉਹ ਦੇਖੋ ਮੋਟਰਸਾਈਕਲ ਆ ਰਿਹਾ, ਉਹ ਦੇਖੋ ਪੁਲ ਦੇ।
ਸਾਫ ਕਰ ਦੇਣੀ ਪਿੱਛੇ ਤਾਂ ਗਈ ਹਾਲ ਆ ਸਾਰੇ ਰੋਡ ਦਾ ਇਹ।
ਬਾਈ ਜੀ। ਆਪਾਂ ਪੰਦਰਾਂ ਆਪਾਂ ਵੀਡੀਓ ਹੁਣ ਪਾ ਦੇਣੀ ਆਪਣੇ ਚੈਨਲ ਤੇ, ਪੰਦਰਾਂ ਤਰੀਕ ਤੱਕ ਸਹੀ ਕਰ ਦੇਣਗੇ ਠੀਕ ਆ, ਨਹੀਂ ਤਾਂ ਅਸੀਂ ਆਪਣੇ ਗਰੁੱਪ ਵੱਲੋਂ ਕਰਾਂਗੇ।
ਇਹਦਾ ਹੀ ਆਪ ਕਰਾਵਾਂਗੇ।
ਕਰਨ ਤੋਂ ਬਾਅਦ ਨਾਲੇ ਲਾਹਨਤਾਂ ਪਾਵਾਂਗੇ ਇਹਨਾਂ ਨੂੰ ਵੀ ਆਹ ਹਾਲਾਤ ਜਿਹੜੇ, ਇਹਦਾ ਕੌਣ ਜ਼ਿੰਮੇਵਾਰ ਆ।
ਭਾਈ ਤੋੜ ਤੱਕ ਭਾਈ ਇਹ ਹਾਲ ਆ, ਮਿੱਟੀ
ਭਾਜੀ ਆ
ਉਹ ਅੱਗੇ ਅੱਗੇ ਵੀ
ਮਿੱਟੀ ਬੁਰੇ ਹਾਲ ਆ।
ਦੇਖੋ, ਆ ਭਾਜੀ ਸਰੀ ਦੇ ਦਰਖਤ,
ਦੇਖੋ, ਉਹ ਅੱਗੇ ਸਾਰੇ ਭਰਿਆ ਪਿਆ
ਯਾਰ ਭਾਈ ਸਰੀ ਉੱਗਦੇ, ਸਰੀ ਸਰੀ ਉੱਗਣ ਲੱਗੇ,
ਆ ਸਰੀ ਦੇ ਦਰਖਤ ਪੁਲ ਦੇ ਉੱਤੇ ਉੱਗ ਗਿਆ, ਦਿਖਾਓ ਜਰਾ ਭਾਜੀ। ਆ
ਪੁਲ ਦੇ ਉੱਤੇ।
ਉਧਰ ਕਣਕ ਹੋਈ ਆ।
ਸਰੀ ਦੇ ਦਰਖਤ ਪੁਲਾਂ ਤੇ ਉੱਗ ਗਏ ਆ।
ਐਦਾਂ ਦੇ ਹਾਲਾਤ ਬਣ ਗਏ ਆ, ਇਹਨੂੰ ਕੌਣ ਸੁਧਾਰੂਗਾ, ਕਿਹਦੀ ਜ਼ਿੰਮੇਵਾਰੀ? ਰੋਡ ਟੈਕਸ ਲੋਕਾਂ ਤੋਂ ਲਈ ਜਾਂਦੇ, ਟੋਲ ਟੈਕਸ ਲੋਕਾਂ ਤੋਂ ਲਈ ਜਾਂਦੇ ਆ, ਇੰਸ਼ੋਰੈਂਸ ਤੁਸੀਂ ਲਈ ਜਾਂਦੇ, ਤੇ ਆਹ ਕੌਣ ਸੁਧਾਰੂ, ਆਹ ਕੌਣ ਸੁਧਾਰੂ?
ਬੰਦਾ ਕੋਈ ਛੱਡਿਆ ਨਹੀਂ, ਹਰੇਕ ਬੰਦਾ ਛਿੱਲਿਆ ਆ।
ਸੋ ਸਾਰਿਆਂ ਨੂੰ ਬੇਨਤੀ ਆ ਵੀ ਆਪੋ ਆਪਣੇ ਸ਼ਹਿਰ 'ਚ ਜਿੱਥੇ ਇਦਾਂ ਦਾ ਗੰਦ ਪਿਆ ਆ, ਉਹਦੀ ਵੀਡੀਓ ਬਣਾਓ, ਲੋਕਾਂ ਨੂੰ ਪਤਾ ਲੱਗੇ ਵੀ ਆਹ ਆਹ ਹਾਲਾਤ ਬਣੇ ਹੋਏ ਆ। ਪਰ ਅਸੀਂ ਆਪਣੇ ਹੁਸ਼ਿਆਰਪੁਰ ਦਾ ਹਾਲਾਤ ਵਿਗੜਨ ਨਹੀਂ ਦੇਣੇ, ਆਪਾਂ ਇਹਨੂੰ ਰੋਡ ਨੂੰ ਸੈੱਟ ਕਰਾਵਾਂਗੇ ਖੁਦ ਪੈਸੇ ਲਾ ਕੇ। ਜੇਕਰ ਸਰਕਾਰ ਨਹੀਂ ਕਰ ਸਕਦੀ ਤਾਂ ਅਸੀਂ ਕਰਕੇ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਪੁੱਛੇ ਲੋਕਾਂ ਨੂੰ ਵੀ ਇਹ ਰੋਡ ਆ ਕਿ ਕੂੜਾ ਘਰ ਆ? ਆ ਦੇਖੋ ਹਾਲਾਤ ਵੀ ਯਾਰ, ਕੀ ਆਪਾਂ ਕਿਸੇ 'ਚ ਨੁਕਸ ਕੱਢਦੇ ਨਹੀਂ, ਪਰ ਦੁਨੀਆ ਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਆ ਵੀ ਆਹ ਚੀਜ਼ਾਂ ਰੋਡ ਦੇ ਉੱਤੇ ਸਿੱਟਣ ਵਾਲੀਆਂ।
ਹਾਂਜੀ ਗੁਰਤੇਜ ਜੀ, ਸਤਿ ਸ਼੍ਰੀ ਅਕਾਲ। ਵਧੀਆ, ਤੁਸੀਂ ਸੁਣਾਓ?
ਹੁਣ ਕੀ ਦੱਸਾਂ ਇਹ 'ਚ ਕੀ ਕੀ ਗੰਦ ਮੰਦ ਸਿੱਟਿਆ ਹੋਇਆ ਲੋਕਾਂ ਨੇ।
ਬਸ ਵਧੀਆ ਜੀ ਵਧੀਆ, ਕੀ ਬਣਦਾ?
ਇਹਨੂੰ ਯਾਰ ਘਰ ਡਿਸਪੋਜ਼ ਕਰ ਦੋ, ਫੂਕ ਦੋ।